ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਮੱਝ ਆ ਤੇ ਵਿਕਾਊ ਆ ਜੀ, ਤੇ ਲੈਂਦੇ ਆਪਾਂ ਡਿਟੇਲ। ਠੀਕ ਹੈ ਜੀ, ਬਾਕੀ ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਕਾਲਾ ਜੀ।
ਪਿੰਡ ਜੀ?
ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਠੀਕ ਹੈ ਜੀ, ਦੱਸੋ ਮੱਝ ਦੀ ਡਿਟੇਲ।
ਬਾਈ ਤੀਜਾ ਸੂਆ ਸੂਣ ਵਾਲੀ ਹੈ।
ਠੀਕ ਹੈ ਜੀ।
ਤੇ ਲੈ ਜੂ ਹਜੇ 5-7 ਦਿਨ ਜੀ।
ਕਿੰਨੇ ਕੁ ਦਿਨ ਰਹਿੰਦੇ ਜੀ? ਠੀਕ ਹੈ ਜੀ, ਤੋਰ ਕੇ ਦਿਖਾਓ ਜੀ। ਇਹ ਦੇਖ ਸਕਦੇ ਹੋ। ਬਾਕੀ ਆਪਾਂ ਬਾਈ ਤੋਂ ਰੇਟ ਵੀ ਪੁੱਛਾਂਗੇ। ਦੇਖ ਸਕਦੇ ਹੋ, ਤੋਰਾ ਮੱਝ ਦਾ, ਥਣ ਥੂਣ ਲੰਮੇ ਲੱਗਿਆ ਜੀ। ਚੱਡਾ ਤੁਹਾਡੇ ਸਾਹਮਣੇ ਮੁੱਠੀ ਵਾਲਾ ਥਣ ਆ ਜੀ। ਮੋੜ ਲੈ ਭਰਾ। ਬਾਕੀ ਫੇਸ ਕੁਆਲਿਟੀ ਮੱਝ ਦੀ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਆ। ਬਾਕੀ ਬਾਈ ਨਾਲ ਆਪਾਂ ਕਰਦੇ ਹਾਂ ਰੇਟ ਦੀ ਗੱਲਬਾਤ। ਹਾਂਜੀ ਬਾਈ, ਕੀ ਰੇਟ ਰੂਟ ਆ ਵੀਰੇ ਇਹਦਾ?
95,000 ਹੈ ਜੀ ਇਹਦਾ।
ਮਾਣ ਤਾਣ ਹੋ ਜੂਗਾ ਜੀ?
ਹਾਂਜੀ, ਮਾਣ ਤਾਣ ਹੋ ਜੂ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ। ਠੀਕ ਹੈ ਨਾ, ਬਾਈ ਨਾਲ ਜ਼ਰੂਰ ਕੰਟੈਕਟ ਕਰੋ।
ਬਸ ਠੀਕ।
ਹਾਂਜੀ ਬਾਈ, ਆਪਣਾ ਨੰਬਰ ਹੈਗਾ 7528000355। ਜੇ ਕਿਸੇ ਨੇ ਵੀਡੀਓ ਬਣਾਉਣੀ ਹੈ ਤਾਂ ਆਪਣਾ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.